ਫਤੇ ਫਿਲਮ ਦੀ ਸ਼ੂਟਿੰਗ ਦੀ ਸ਼ੁਰੂਆਤ ਕੀਤੀ ਸੀ ਉਦੋਂ ਦਰਬਾਰ ਸਾਹਿਬ ਤੋਂ ਕੀਤੀ ਸੀ ਔਰ ਕਹਿੰਦੇ ਕਿ ਜਦੋਂ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਹੋਏ ਤੇ ਫਤੇ ਦੀ ਫਤੇ ਜ਼ਰੂਰ ਹੁੰਦੀ ਹੈ ਔਰ ਅੱਜ ਜਦੋਂ ਫਿਲਮ ਦੀ ਸ਼ੂਟਿੰਗ ਖਤਮ ਹੋ ਗਈ ਹੈ ਰਿਲੀਜ਼ ਤੇ 10 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ ਤੇ ਵਾਪਸ ਮੱਥਾ ਟੇਕ ਕੇ ਆਏ ਆ ਅਸ਼ੀਰਵਾਦ ਲੈਣ ਆਏ ਆ ਕਿ ਮੇਰ ਬਖਸ਼ੇ ਔਰ ਜਿਹੜੀ ਸ਼ੁਰੂਆਤ ਇੱਥੋਂ ਕੀਤੀ ਸੀ ਵਾਪਸ ਯੂ نو ਵਾਗੂ ਸੱਚੇ ਪਾਸ਼ਾ ਯੂ نو ਫਤੇ ਦਿਲਾਏ ਸਾਨੂੰ ਕਿਸਾਨਾਂ ਨੇ ਤੁਹਾਨੂੰ ਕਿਵੇਂ ਦੇਖਦੇ ਕਿ ਸਰਨਾ ਜੀ ਕਿਸਾਨਾਂ ਦੇ ਨਵੇਂ ਬੈਠੇ ਹੋਏ ਉਹਨਾਂ ਕੋਲੋਂ ਕਿਵੇਂ ਦੇ ਰਹੇ ਹੈ ਸਰਕਾਰ ਮੈਂ ਇਹਨੂੰ ਪਹਿਲਾਂ ਫਿਲਮ ਦੇ ਬਾਰੇ ਗੱਲ ਕਰਨਾ ਥੋੜਾ ਚਾਹੂੰਗਾ ਕਿ ਜਦੋਂ ਫਿਲਮ ਦੀ ਲਿਖਾਵਟ ਵੀ ਸ਼ੁਰੂ ਹੋਈ ਸੀ ਸਾਈਬਰ ਕ੍ਰਾਈਮ ਤੋਂ ਉਦੋਂ ਸਾਡੇ ਕਿਸ ਤਰ੍ਹਾਂ ਭਾਵੇਂ ਕਿਸਾਨ ਭਰਾ ਹੋਣ ਭਾਵੇਂ ਜਿਹੜੀ ਆਮ ਜਨਤਾ ਹੈ ਕਿਵੇਂ ਉਹਨਾਂ ਨੂੰ ਸਾਈਬਰ ਦੇ ਨਾਲ ਯੂ نو ਕਿਤੇ ਆਯਾਂ ਦਾ ਉਸੇ ਤੇ ਲਿਖਣੀ ਸ਼ੁਰੂ ਕੀਤੀ ਸੀ ਪਿੱਕਚਰ ਔਰ ਕਹਾਣੀ ਵੀ ਜਦੋਂ ਅਸੀਂ ਸ਼ੂਟ ਸ਼ੂਟ ਸ਼ੁਰੂ ਕੀਤੀ ਅੰਮ੍ਰਿਤਸਰ ਤੋਂ ਸ਼ੁਰੂ ਕੀਤੀ ਸੀ ਤਾਂ ਕਿ ਆਮ ਜਨਤਾ ਜਿਹੜੀ ਹਰ ਰੋਜ਼ ਸਾਈਬਰ ਦੇ ਯੂ نو ਤਕਲੀਫਾਂ ਤੋਂ ਗੁਜ਼ਰਦੀ ਹੈ ਉਹ ਕਿਸ ਤਰ੍ਹਾਂ ਉਹਨੂੰ ਕੱਢਿਆ ਜਾਵੇ ਤੇ ਪਹਿਲੀ ਫਿਲਮ ਇਸੇ ਲਈ ਮੈਂ ਡਾਇਰੈਕਟਰੀ ਇਸੇ ਲਈ ਕਰਨਾ ਚਾਹੁੰਦਾ ਜੀ ਕਿ ਤਾਂ ਕਿ ਉਹ ਦੱਸ ਸਕੇ ਲੋਕਾਂ ਨੂੰ ਕੀ ਤਕਲੀਫਾਂ ਹੁੰਦੀਆਂ ਨੇ ਔਰ ਜੋ ਪਿੱਕਚਰ ਆਊਗੀ 10 ਜਨਵਰੀਨ ਆਈ ਹੋਪ ਕਿ ਯੂ ਨੋ ਕਹਿੰਦੇ ਨਾ ਫਤਿਹ ਦੀ ਫਤਿਹ ਹੋਣੀ ਜ਼ਰੂਰੀ ਹੈ ਔਰ ਵਾਇਗੁਰੂ ਸੱਚੇ ਪਾਸ਼ਾ ਮੇਰਾ ਰੱਖੇ ਕਹਿੰਦੇ ਨਾ ਵਾਇਗੁਰੂ ਜੀ ਦੇ ਖਾਲਸਾ ਜੀ ਸ੍ਰੀ ਵਾਇਗੁਰੂ ਜੀ ਦੀ ਫਤਿਹ ਇੱਥੇ ਆ ਕੇ ਕਿੰਨਾ ਕੁ ਮਨੁੱਖ ਨੂੰ ਮਿਲਦਾ ਬਹੁਤ ਅੱਛਾ ਲੱਗਦਾ ਮੈਨੂੰ ਤਾਂ ਹਮੇਸ਼ਾ ਮੈਂ ਕਹਿੰਦਾ ਜ਼ਿੰਦਗੀ ਜੋ ਵੀ ਮੈਂ ਵੱਡਾ ਕੰਮ ਕੀਤਾ ਹਮੇਸ਼ਾ ਇੱਥੋਂ ਹੀ ਸ਼ੁਰੂਆਤ ਤੋਂ ਕੀਤਾ ਔਰ ਅੱਜ ਜਦੋਂ ਇੱਥੇ ਆ ਕੇ ਮੱਥਾ ਟੇਕਾਂਗੇ ਬਸ ਇਹੀ ਆਦਾਸ ਮੰਨੂਗਾ ਕਿ ਜਿਵੇਂ ਉਹਨਾਂ ਨੇ ਗਾਈਡ ਕਰਦੇ ਕਰਦੇ ਅੱਜ ਸਾਨੂੰ ਇੱਥੇ ਵਾਪਸ ਲਿਆ ਕੇ ਖੜਾ ਕੀਤਾ ਜਦੋਂ ਫਿਰ ਟੂ ਦੀ ਅਸੀਂ ਸ਼ੂਟਿੰਗ ਸ਼ੁਰੂ ਕਰੀਏ ਜਿਹੜੀ ਬਹੁਤ ਜਲਦ ਸ਼ੁਰੂ ਹੋਏਗੀ ਉਹਦੀ ਸ਼ੁਰੂਆਤ ਵੀ ਇੱਥੇ ਸ਼ੁਰੂ ਕਰਾਂਗੇ ਅਸੀਂ ਹਾਂ ਤੁਸੀਂ ਸਾਊਥ 'ਚ ਵੀ ਬਾਲੀਵੁੱਡ 'ਚ ਵੀ ਪੰਜਾਬੀ ਮੁੰਡਿਓ ਤੁਸੀਂ ਪੰਜਾਬ ਨਾਲ ਬਿਲੋਂਗ ਕਰਦੇ ਹੋ ਕੋਈ ਪੰਜਾਬ ਲਈ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਪੰਜਾਬੀ ਭਾਈ ਬਾਈ ਮੈਂ ਇੱਥੋਂ ਤਾਂ ਹੀ ਕਹ ਜਿਹੜੀ ਮੇਰੀ ਪਹਿਲੀ ਫਿਲਮ ਸ਼ੁਰੂ ਹੋਈ ਉਹ ਪੰਜਾਬ ਤੋਂ ਹੀ ਸ਼ੁਰੂ ਹੋਈ ਪੰਜਾਬ ਦੇ ਲੋਕਾਂ ਦੀ ਕਹਾਣੀ ਇਨਫੈਕਟ ਬਿੰਨੂ ਟੇ ਲੋਪਾ ਜਿਹਨੇ ਰੋਲ ਕੀਤਾ ਸੀ ਉਹ ਕਿਸਾਨ ਦਾ ਔਰ ਮੈਨੂੰ ਲੱਗਦਾ ਕਿ ਮੈਂ ਜੋ ਵੀ ਬਣਾਦਾ ਰਹੂੰਗਾ ਔਰ ਜੋ ਵੀ ਲਿਖਦਾ ਰਵਾਂਗਾ ਉਹਦਾ ਕਿਤੇ ਨਾ ਕਿਤੇ ਕਨੈਕਸ਼ਨ ਪੰਜਾਬ ਨਾਲ ਹੋਣਾ ਜ਼ਰੂਰੀ ਹੈ ਕਿਉਂਕਿ ਪੰਜਾਬ ਤੋਂ ਬਿਨਾ ਜ਼ਿੰਦਗੀ ਨਹੀਂ ਔਰ ਪੰਜਾਬ ਤੋਂ ਬਿਨਾ ਜਿਹੜੀ ਫਿਲਮੀ ਦੁਨੀਆ ਮੇਰੇ ਲਈ ਤਾਂ ਨਹੀਂ ਹੈ ਕਿਸਾਨ ਆਗੂ ਜਗਜੀਤ ਢੱਲੇਵਾਲ ਜੀ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਰੋਲ ਵਧੀਆ ਕਰਦੇ ਕਿਉਂਕਿ ਜਿਹੜੇ ਹੀਰੋ ਹੁੰਦੇ ਨੇ ਉਹ ਸਰਮਾਇਆ ਹੁੰਦੇ ਨੇ ਉਹ ਜਨਤਾ ਦਾ ਸਰਮਾਇਆ ਹੁੰਦਾ ਜਨਤਾ ਉਹਨਾਂ ਨੂੰ ਦੇਖ ਕੇ ਰੋਲ ਮਾਡਲ ਹੁੰਦੀ ਹੈ ਜਿਵੇਂ ਕਿਸਾਨ ਆਗੂ ਬੈਠਾ ਕੀ ਕਹਿਣਾ ਚਾਹੋਗੇ ਕਿਸਾਨਾਂ ਦੇ ਹੱਕ ਮੈਂ ਹੀ ਕਿਸਾਨ ਭਰਾਵਾਂ ਲਈ ਹਮੇਸ਼ਾ ਦਿਲੋਂ ਉਹਨਾਂ ਲਈ ਹਮੇਸ਼ਾ ਖੁਸ਼ਿਆਮੰਦ ਹੈ ਹਮੇਸ਼ਾ ਮੈਂ ਆ ਵੀ ਕਹਿਣਾ ਵੈ ਇਨ ਫੈਕਟ ਜਿਹੜੀ ਅਸੀਂ ਫਿਲਮ ਹੀ ਬਣਾ ਰਹੇ ਹਾਂ ਫਤਿਹ ਉਹਦੇ ਚ ਵੀ ਇਹ ਗੱਲ ਜਿਹੜੀ ਵੀ ਫਿਲਮ ਦੀ ਜਿੰਨੀ ਵੀ ਕਮਾਈ ਹੋਊਗੀ ਮੇਰੇ ਹਿੱਸੇ ਦੀ ਸਾਰੀ ਯੂ ਨੋ ਅਸੀਂ ਦਾ ਨਹੀਂ ਕਰਾਂਗੇ ਚਾਹੇ ਸਾਡੇ ਕਿਸਾਨ ਭਰਾ ਹੋਣ ਚਾਹੇ ਉਹ ਜ਼ਰੂਰਤਮੰਦ ਬੱਚੇ ਹੋਣ ਜਾਂ ਨਸ਼ੇ ਪੀੜੇ ਦੇ ਲੋਕਾ ਹੋਣ ਉਹਨਾਂ ਦੀ ਦੀ ਸੇਵਾ ਦੇ ਵਿੱਚ ਹੀ ਹਰ ਇੱਕ ਜਿਹੜਾ ਰੁਪਿਆ ਫਿਲਮ ਕਮਾਉਂਦੀ ਫਤਿਹ ਉਹਨਾਂ ਦੀ ਚਰਣਾ ਚ ਯੂ ਨੋ ਅਸੀਂ ਬਖਸ਼ਾਂਗੇ ਥੈਂਕ ਯੂ ਠੀਕ ਥੈਂਕ ਯੂ ਸੋ